ਤੁਸੀਂ ਉਹ ਵੀਡੀਓ ਮੈਂ ਨੈੱਟ ਦੇ ਉੱਤੇ ਜਿਹੜੇ ਤੇਲ ਦੀ ਪਾਈ ਆ, ਮੈਂ ਉਹਦੇ ਵਿੱਚ ਕਲੀਅਰ ਫੋਟੋ ਦਿਖਾਈ ਹੋਈ ਆ, ਪਰ ਫਿਰ ਵੀ ਕੁਝ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ, ਕਸਟਮਰ ਫੋਨ ਕਰ ਰਹੇ ਆ ਕਿ ਉਹ ਕਿਹੜੇ ਤੇਲ ਆ। ਦੇਖੋ, ਆਹ ਹੁਣ ਮੈਂ ਵੱਡੀ ਸ਼ੀਸ਼ੀ ਦਿਖਾਉਣ ਲੱਗਾ, Mahabhiringraj tel ਆ ਇਹ। ਇਹ ਹੈਗੀ ਆ 200 ml ਦੀ ਪੈਕਿੰਗ ਆ, 70 ml ਆਹ ਵਾਲਾ ਤੇਲ ਪਾਉਣਾ ਆ ਤੇ ਇਹਦੇ ਵਿੱਚ ਛੋਟੀ ਪੈਕਿੰਗ ਹੈਗੀ 25 ml ਦੀ, baiza murgh। Egg oil ਮੈਂ ਤਾਂ ਲਿਖਿਆ ਸੀ, ਅੱਜ ਕੱਲ੍ਹ ਵੈਜੀਟੇਰੀਅਨ ਹੁੰਦੇ ਕਈ ਬੰਦੇ, ਉਹਨਾਂ ਨੂੰ ਵਹਿਮ ਹੁੰਦਾ, ਤਾਂ ਇਹਦੇ ਉੱਤੇ ਵੀ ਲਿਖਿਆ ਹੋਇਆ ਬਕਾਇਦਾ ਇਹ ਐਗ ਆਇਲ ਆ ਇਹ। ਤੇ ਤੁਸੀਂ ਇਹ ਅਗਰ ਅਸੀਂ ਜ਼ਿਆਦਾ ਕੁਆਂਟੀਟੀ ਦੇ ਵਿੱਚ ਮਿਕਸ ਕਰਦੇ, ਪਾਵਰ ਘੱਟ ਜਾਂਦੀ ਹੈ। ਇਹ ਤੁਹਾਨੂੰ ਲੋਕਲ ਮਾਰਕੀਟ ਤੋਂ ਮਿਲ ਜਾਣੀ ਹੈ ਸ਼ੀਸ਼ੀਆਂ। ਅਸੀਂ ਕੋਰੀਅਰ ਤਾਂ ਨਹੀਂ ਕਰਦੇ, ਲਿਕੁਇਡ ਪਾਰਸਲ ਅਗਰ ਅਸੀਂ ਕਰਦੇ ਹਾਂ, ਉਹ ਕਿਸੇ ਵੇਲੇ ਲੀਕੇਜ ਹੋ ਜਾਂਦੀ ਹੈ ਤੇ ਬਾਕੀ ਪਾਰਸਲ ਵੀ ਖਰਾਬ ਹੁੰਦੇ ਆ। ਇਹ ਤੁਹਾਨੂੰ ਈਜ਼ੀਲੀ ਮਿਲ ਜਾਣਾ। ਯੂਜ਼ ਇਹੀ ਚੀਜ਼ਾਂ ਕਰਨੀਆਂ ਆ, ਇਹ ਨਾ ਹੋਵੇ ਕਿ Mahabhiringraj ਦੀ ਜਗ੍ਹਾ ਹੋਰ ਕੋਈ ਤੇਲ ਹੋਵੇ ਜਾਂ baiza murgh ਦੀ ਜਗ੍ਹਾ ਹੋਰ ਕੋਈ ਹੋਵੇ। ਬਹੁਤ ਵਧੀਆ ਰਿਜ਼ਲਟ ਆ, ਪਰਖਿਆ ਹੋਇਆ ਰਿਜ਼ਲਟ ਆ। ਅਸੀਂ ਕਾਫੀ ਟਾਈਮ ਤੋਂ ਸਾਰਿਆਂ ਨੂੰ ਦਿੰਦੇ ਆ। ਇਹ ਨਾ ਹੋਵੇ ਕਿ ਇਹੀ ਤੇਲ ਤੁਹਾਨੂੰ ਇਹ 180 ਤੇ ਪਲੱਸ 40 ਰੁਪਏ ਦਾ ਤੇਲ ਪੈਣਾ, ਇਹ ਤੁਹਾਨੂੰ ਇਹੀ ਤੇਲ ਕੋਈ 500 ਦਾ, ਕੋਈ 1000 ਦਾ ਵੇਚ ਦੇਵੇ। ਆਪ ਹੀ ਬਾਏ ਕਰ ਲਈਓ। ਔਰ ਸੀਲ ਬੰਦ ਆ, ਸੀਲ ਲੱਗੀਆਂ ਹੋਈਆਂ ਸ਼ੀਸ਼ੀਆਂ, ਤੇ ਆਹ 100 ml ਦੀ ਸ਼ੀਸ਼ੀ ਇਹ ਵੀ ਬੰਦ ਵਾ, ਆਪ ਮਿਕਸ ਕਰ ਲਈਓ, ਕੋਈ ਔਖਾ ਕੰਮ ਨਹੀਂ ਹੈਗਾ। ਹੁਣ ਜਿਹੜੀ ਆ ਨਵੀਂ ਵੀਡੀਓ ਪਾਈ ਆ, ਮੈਂ ਇਹਦੇ 'ਚ ਵੱਡੀਆਂ ਵੱਡੀਆਂ ਫੋਟੋਆਂ ਲਾ ਦੂੰਗਾ। ਫੋਟੋਆਂ ਪਹਿਲਾਂ ਵੀ ਲੱਗੀਆਂ ਹੋਈਆਂ ਆ, ਫੋਟੋਆਂ ਇਸ ਵੀਡੀਓ ਦੇ ਵਿੱਚ ਵੀ ਲਾ ਦੂੰਗਾ, ਆਪਣਾ ਲੋਕਲ ਮਾਰਕੀਟ ਤੋਂ ਬਾਏ ਕਰ ਲਈਓ।